गाउँको सबैभन्दा ठूलो समस्या भनेको यो हो कि हामीले यो कुरालाई धेरै गम्भीरतापूर्वक लिनुपर्छ। ਕਿ ਕਰੇ ਬੇਲੀ ਇਕ ਨਾ ਤੇ ਨਾ ਆਉਂਦਾ ਅੱਗੇ ਹੋ ਗਿਆ ਹਰਮਨ ਸਿੰਘ ਜੀ ਨੂੰ ਹੋ ਗਿਆ ਉਹਨਾਂ ਦੀ ਕਰਨਾ ਹੈ ਜੈਦਰ ਸਾਹਿਬ ਹੋਏ ਹੋਏ ਜੈਦਰ ਸਾਹਿਬ ਤੁਹਾਨੂੰ ਬਸ ਪਾਈ ਹੋਏ ਯਾਦ ਬਨਾਰ ਸਾਹਿਬ ਜੈਦਰ ਸਾਹਿਬ ਨੇ ਸੱਦਾ ਦਿੱਤਾ ਸੀ ਕੀ ਕਰ ਜੁਲਦੀਪ ਸਿੰਘ ਜੀ ਗੁਰਗੱਜ ਸਾਹਿਬ ਨਾਲ ਤੋਂ ਪਿੱਛੇ ਕਰ ਮੂੰਹ ਆਪਣਾ ਜੈਦਰ ਸਾਹਿਬ ਨੂੰ ਮਿਲ ਕੇ ਆਏ ਆ ਉਹਨਾਂ ਦਾ ਸੰਸਦ ਆਇਆ ਸੀਗਾ ਸਾਡਾ ਫਰਜ਼ ਬਣਦਾ ਸੀ ਤੇ ਉਸ ਮਿਲਣੀ ਵਿੱਚ ਸਾਰੀ ਕਮੇਟੀ ਮੈਂਬਰਾਂ ਨੇ ਉਹਨਾਂ ਦੇ ਨਾਲ ਬਹੁਤ ਸਾਰੂ ਗੱਲਾਂ ਕੀਤੀਆਂ ਤੇ ਉਹਨਾਂ ਨੇ ਵੀ ਕਿਹਾ ਸਾਨੂੰ ਸਿੰਘ ਸਾਹਿਬ ਨੇ ਗੈਨੀ ਜੀ ਨੇ ਕਿ ਪੰਥ ਵਿੱਚ ਇਕਤਾ ਕਰਨ ਵਾਸਤੇ ਆਪਾਂ ਨੂੰ ਰੋਹ ਲੱਭਣਾ ਚਾਹੀਦਾ ਆ ਪੰਥ ਸਾਰਾ ਇਕੱਠਾ ਹੋਣਾ ਚਾਹੀਦਾ ਸਮੂੱਚਾ ਪੰਥ ਇਸ ਬਾਰੇ ਵਿਚਾਰਾ ਕੀਤੀਆਂ ਆ ਪੰਥ ਨੂੰ ਇਕੱਠਾ ਕਰਨ ਵਾਸਤੇ ਤੇ ਅਸੀਂ ਉਹਨਾਂ ਨੂੰ ਕਿਹਾ ਜੋ ਸਾਡੇ ਲਈ ਕੋਈ ਸੇਵਾ ਲਾਉਂਗੇ ਸਾਨੂੰ ਕੋ ਹੁਕਮ ਲਾਉਂਗੇ ਪੰਥਰੂ ਇਕੱਠਾ ਕਰਨ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ ਤੁਸੀਂ ਦੱਸਿਆ ਉਹਨਾਂ ਨੇ ਦੇਖਦਾ ਜਿਸ ਸਾਰਤਕ ਪਹਿਲ ਹੋਈ ਹੈ ਜੀ ਦੇਖੋ ਪੰਥ ਵਿੱਚ ਇਕੱਠਾ ਜੇ ਹੋਵੇ ਜੇ ਗੱਲ ਤੁਰੇ ਤਾਂ ਬਹੁਤ ਸਾਰਤਕ ਹੈ ਤੇ ਬੜਾ ਨਹੀਂ ਤੁਸੀਂ ਦੱਸਿਆ ਉਹਨਾਂ ਦੀ ਪੰਥ ਸਿੰਘ ਜੀ ਮਾਨ ਮੰਨ ਲੋ ਵੀ ਇਹ ਕੋਸ਼ਿਸ਼ ਕੀਤੀ ਗਈ ਸੀ ਉਹ ਸਾਰਾ ਉਹਨਾਂ ਦੇ ਧਿਆਨ 'ਚ ਹੀ ਆ ਕਾਰਨ ਕੀ ਰਿਹਾ ਕਿ ਜਿਹੜਾ ਹੋ ਨਹੀਂ ਉਹਨਾਂ ਦੀ ਗੱਲ ਮੰਨਨੇ ਕੀ ਕਿਸੇ ਨੇ ਉਹ ਤਾਂ ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਆ ਪੰਥ ਦੀ ਭਾਵਨਾ ਕੀ ਆ ਉਹ ਨਹੀਂ ਦੋ ਤਰੀਕ ਦੇ ਹੁਕਮਨਾਮੇ ਮੰਨੇ ਗਏ ਜਿਹੜੇ ਕੁਝ ਕੁਸ਼ ਆਗੂਆਂ ਵੱਲੋਂ ਜਿਸ ਕਰਕੇ ਇਹ ਸਾਰੀ ਖਤਾਸ ਪੈਦਾ ਹੋਈ ਅਡਿੱਕਾ ਉਹਨਾਂ ਨੇ ਡਾਇਆ ਲੇਕਿਨ ਉਹਨਾਂ ਦੀ ਭਾਵਨਾ ਕੀ ਪੰਥ ਵਿੱਚ ਏਕਤਾ ਵਾਸਤੇ ਸਾਰਿਆਂ ਨੂੰ ਆਪਣੇ ਸਹੇਰ ਦੇ ਯਤਨ ਜਾਰੀ ਰੱਖਣੇ ਚਾਹੀਦੇ ਸਰ ਤੁਹਾਡਾ ਵੀ ਮੀਟਿੰਗ ਹੋਣ ਦੀ ਸੰਭਾਵਨਾ ਹੈ ਭਰਤੀ ਬਾਬਾ ਜੀ ਸਰ ਨੂੰ ਭਰਤੀ ਨੂੰ ਲੈ ਕੇ ਗੱਲਬਾਤ ਹੋਈ ਹੈ ਨਜ਼ਰ ਭਰਤੀ ਦਾ ਅਸੀਂ ਹੁਣ ਸ਼ੁਰੂ ਕਰਤੀ ਭਰਤੀ ਅੱਜ ਉਹਨਾਂ ਨੇ ਜੈ ਜੈ ਦਾ ਸਾਹਮਣੇ ਕੋਈ ਗੱਲ ਨਹੀਂ ਭਰਤੀ ਦਾ ਕੋਈ ਮਸਲਾ ਨਹੀਂ ਹੈ ਨਹੀਂ ਨਹੀਂ ਹਾਂ ਜੀ ਹਾਂ ਜੀ ਸਰ ਕਿਹੜਾ ਚੱਲੇ ਲੱਗੇ ਕਿ ਅੱਜ ਤੁਸੀਂ ਜੈ ਜੈ ਦਾ ਸਰ ਸੱਦਾ ਆਇਆ ਸੀ ਉਸ ਮਿਲਣ ਆਏ ਹੋ ਤੁਸੀਂ ਫਿਰ ਚੱਲ ਗਏ ਫੋਟਾ ਆਇਆ ਸੀ ਉਹਦੇ ਵਿੱਚ ਸਿਰਫ ਪੰਥ ਇਕ ਦਾ ਹੀ ਗੱਲ ਹੋ ਰਹੀ ਆ ਪੰਥ ਇਕ ਦੀ ਸਾਰੀ ਪੰਥ ਇਕ ਦਾ ਜਿੰਨੇ ਵੀ ਪੰਥ ਦਰਤੀ ਨੇ ਪੰਥ ਸਭਿਆਸੀ ਸੰਸਥਾਾਂ ਨੇ ਚਾਹੇ ਅਕਾਲੀ ਦਰਬਾਰ ਨੇ ਸਾਰੇ ਦੀ ਏਕਤਾ ਦੀ ਜਰੂਰ ਲੋਕਾਂ ਦੇ ਲਈ ਤਾਂ ਅਸੀਂ ਚਾਹੁੰਦੇ ਚਾਹੁੰਦੇ ਵੀ ਏਕਤਾ ਹੋਣੀ ਚਾਹੀਦੀ ਹੈ ਸਿਧਾਂਤਾਂ ਤੇ ਏਕਤਾ ਹੋਣੀ ਚਾਹੀਦੀ ਆ ਜੋ ਸਿੱਖ ਕੌਮ ਦੇ ਭਾਵ ਨਾਲ ਉਸ ਅਨਸਾਰ ਏਕਤਾ ਹੋਣੀ ਚਾਹੀਦੀ ਹੈ ਫੈਸਲੇ ਹੋਣੇ ਚਾਹੀਦੇ ਨੇ ਉੱਤੇ ਅਸੀਂ ਆਪ ਹਾਂ ਵੀ ਇਸ ਗੱਲ ਦੇ ਵੀਰ ਭਾਜ ਦੇ ਸ਼੍ਰੋਮਣੀ ਕਾਲਦੀ ਦਲ ਨਾਲ ਏਕਤਾ ਹੋ ਸਕਦੀ ਹੈ ਜੀ ਪੰਥਕ ਏਕਤਾ ਦੀ ਗੱਲ ਆ ਗੱਲ ਪੰਥਕ ਇਕਤਾ ਦੀ ਗੱਲ ਕੀਤੀ ਹੈ ਪੰਥਕ ਇਕਤਾ ਤਾਂ ਕਦੇ ਵੀ ਉਹ ਅਸੀਂ ਚਾਹੁੰਦੇ ਚਾਹੁੰਦੇ ਸਾਰੇ ਲੱਗਦਾ ਅਜੇ ਕੋਈ ਦਾਲੇ ਕੋ ਵੱਖਰਾ ਚੱਲ ਤੋੜ ਰਿਹਾ ਨਾ ਤੁਸੀਂ ਵੱਖਰੇ ਫਿਰ ਉਹ ਦੇਖੋ ਵੱਖਰੇ ਕਿਉਂ ਤੋੜ ਰਹੇ ਆ ਹਾਂ ਜਿਉਂ ਕਿ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਨਹੀਂ ਅਸੀਂ ਅਸੀਂ ਡਿਕਟੇਟਰਸ਼ਿਪ ਨਹੀਂ ਚਾਹੁੰਦੇ ਹੈਗੇ ਅਸੀਂ ਪੰਥ ਦੀਆਂ ਭਾਵਨਾ ਅਨੁਸਾਰ ਕੰਮ ਕਰਨਾ ਚਾਹੁੰਦੇ ਆ ਅਸੀਂ ਆਪ ਦੀ ਸਾਡੀ ਕਿਸੇ ਦੀ ਹੋਂਦ ਨਹੀਂ ਹੋਣੀ ਚਾਹੀਦੀ ਲੋਕਾਂ ਜੋ ਪੰਥ ਕੀ ਚਾਹੁੰਦਾ ਵਾ ਸੰਸਾਦਾਂ ਦੀ ਹੋਂਦ ਹੋਣੀ ਚਾਹੀਦੀ ਆ ਸੰਸਾਦਾਂ ਵੱਡੀਆਂ ਹੋਣੀਆਂ ਚਾਹੀਦੀਆਂ ਨਾ ਕਿ ਵਿਅਕਤੀ ਵਿਸ਼ੇਸ਼ ਵੱਡੇ ਹੋਣੇ ਚਾਹੀਦੇ ਆ ਜੇਕਰ ਸਿੱਖਿਆ ਭਾਵਨਾ ਅਨੁਸਾਰ ਪੰਥ ਦੀਆਂ ਭਾਵਨਾ ਅਨੁਸਾਰ ਪਾਰਟੀ ਕੰਮ ਕਰੂਗੀ ਫੈਸਲੇ ਲਾਊਗੀ ਤਾਂ ਅਕਾਲੀ ਗੱਲ ਨੂੰ ਕੋਈ ਵੀ ਪੰਜਾਬ ਤੋਂ ਹਰਾ ਨਹੀਂ ਸਕਦਾ ਇੱਕ ਪਾਸੇ ਇਹ ਚਾਹਿਆ ਜਾ ਰਿਹਾ ਕਿ ਇਹ ਜਿਹੜੇ ਜਥੇਦਾਰ ਨੇ ਇਹ ਮਨਜ਼ੂਰ ਨਹੀਂ ਅੱਜ ਆਪਾਂ ਜਥੇਦਾਰਾਂ ਤੋਂ ਨੇ ਦੇਖੋ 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 ਆਪਾਂ ਇਹ ਪੰਜ ਬੰਦੇ ਪਤਾ ਕਿ ਅੱਜ ਸਾਡੇ ਲਈ ਤਾਂ ਜੋ ਵੀ ਇਸ ਤਖਤ ਤੇ ਬੈਠਾ ਮਹਾਨ ਤਖਤਾ ਸੀ ਪਹਿਲਾਂ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨ ਕੇ ਕੰਮ ਸ਼ੁਰੂ ਕੀਤਾ ਜੋ ਬੈਠਾ ਉਹ ਸਾਡੇ ਲਈ ਸਤਕਾਰਯੋਗ ਆ ਤੇ ਅਸੀਂ ਜੋ ਵੀ ਉਦੇਸ਼ ਹੋਊਗਾ ਮੰਨਾਂਗੇ ਅਗਲੇ ਆਉਣ ਵਾਲੇ ਸਮੇਂ 'ਚ ਵੀ ਮੰਨਾਂਗੇ ਲੇਕਿਨ ਅੱਜ ਸਰਪੰਚ ਇਕਤਾ ਦੀ ਗੱਲ ਹੋਈ ਹੈ ਬਹੁਤ ਕੁ ਗੱਲਾਂ ਹੋਈਆਂ ਬਿਲਕੁਲ ਜੀ ਸਰ 2 ਦਸੰਬਰ ਦਾ ਫੈਸਲਾ ਹੋਪਾ ਆਪਣੇ ਹੋਣ ਦੇ ਬਾਰੇ